ਮੇਰਾ ਨਾਮ ਮਨਿੰਦਰ ਸਿੰਘ ਹੈ ਸਰ।
ਕੀ ਘਟਨਾ ਹੋਈ ਰਾਤੀ ਤੁਹਾਡੇ ਨਾਲ?
ਘਟਨਾ ਸਰ, ਮੈਂ ਅੰਮ੍ਰਿਤਸਰ ਤੋਂ ਆਇਆ ਰਾਤੀ ਕੋਈ ਤਕਰੀਬਨ ਸਵਾ ਕੁ ਸੱਤ, ਸਾਢੇ ਸੱਤ ਮੈਂ ਆ ਕੇ ਇੱਥੇ ਗੱਡੀ ਲਗਾਈ ਹੈ ਅਤੇ ਦੋ ਤਿੰਨ ਵਾਰੀ ਮੈਂ ਸਮਾਨ ਸਮੂਨ ਕੱਢਿਆ ਰਾਤੀ ਅਤੇ ਮੈਨੂੰ ਕਾਗਜ਼ ਦਾ ਚੇਤਾ ਭੁੱਲ ਗਿਆ। ਮੈਂ ਕਾਗਜ਼ ਗੱਡੀ ਦੇ ਆਪਣੇ ਕੋਲ ਰੱਖ ਕੇ, ਮਤਲਬ ਅੰਦਰ ਰੱਖ ਕੇ ਆਪਾਂ ਸੋਈਦਾ। ਅਤੇ ਰਾਤੀ ਸਾਢੇ ਕੁ ਗਿਆਰਾਂ ਵਜੇ ਅਤੇ ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਕਾਗਜ਼ ਗੱਡੀ 'ਚ ਰਹਿ ਗਏ, ਲੈ ਆਵਾਂ। ਕਹਿੰਦੀ ਰਹਿਣ ਦਿਓ। ਮੈਂ ਕਿਹਾ ਨਹੀਂ, ਗੱਡੀ ਦੇ ਕਾਗਜ਼ ਜ਼ਰੂਰੀ ਹੁੰਦੇ। ਮੈਂ ਕਾਗਜ਼ ਕੱਢ ਕੇ ਆਇਆ ਵਾਂ ਕੋਈ ਸਾਢੇ ਕੁ ਗਿਆਰਾਂ ਵਜੇ। ਅਤੇ ਉਸ ਤੋਂ ਬਾਅਦ ਅਸੀਂ ਗਏ ਨਹੀਂ ਬਾਹਰ, ਸੋ ਸੂ ਗਏ ਅਤੇ ਮੁੜ ਕੇ ਸਵੇਰੇ ਸਾਸੂ ਮਾਂ ਉੱਠੇ, ਵਾਸ਼ਰੂਮ ਗਏ ਅਤੇ ਉਹਨਾਂ ਨੇ ਗੱਡੀ ਵੈਸੇ ਵੇਖੀ ਹੋਣੀ ਥੱਲੇ ਅਤੇ ਉਹ ਗੱਡੀ ਹੈ ਹੀ ਨਹੀਂ।
ਕਿਹੜੀ ਗੱਡੀ ਕਿਹੜੀ ਸੀ ਤੁਹਾਡੇ ਕੋਲ?
ਸ਼ੈਵਰਲੈਟ ਬੀਟ ਹੈਗੀ।
ਤੇ ਕਾਹਦੇ 'ਚ ਆਏ, ਪਤਾ ਕੁਛ?
ਉਹ ਸਰ ਜੈਨ ਦੇ ਵਿੱਚ ਆਏ ਨੇ, ਮਤਲਬ ਪਤਾ ਨਹੀਂ ਹੁਣ ਦੋ ਜਾਣੇ ਆ ਕਿ ਤਿੰਨ ਆ ਕਿ ਕਿੰਨੇ ਆ, ਜੈਨ ਦੇ ਵਿੱਚ ਆਏ। ਮੇਰੇ ਕੋਲ ਫੁਟੇਜ ਆ, ਮੈਂ ਕਢਵਾਈ ਸੀ ਸੀ ਟੀ ਵੀ ਤੋਂ। ਪਹਿਲਾਂ ਉਹਨੇ ਲੈਫਟ ਹੈਂਡ ਸਾਈਡ ਤੋਂ ਕੁਛ ਕੀਤਾ ਵਾ, ਗੱਡੀ ਖੋਲ੍ਹੀ ਆ, ਫਿਰ ਉਹਨੇ ਡਰਾਈਵਰ ਵਾਲੀ ਸਾਈਡ ਖੋਲ੍ਹੀ ਆ, ਪਤਾ ਨਹੀਂ ਕੀ ਕੀਤਾ, ਪੰਜ ਮਿੰਟ ਵੀ ਨਹੀਂ ਲਾਏ ਹੋਣੇ ਉਹਨੇ। ਅਤੇ ਗੱਡੀ ਪਹਿਲਾਂ ਜ਼ੈਨ ਅੱਗੇ ਅੱਗੇ ਜਾ ਰਹੀ ਹੈ ਅਤੇ ਪਿੱਛੇ ਪਿੱਛੇ ਗੱਡੀ ਜਾ ਰਹੀ ਹੈ।